ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਪੈਨਸ਼ਨਾਂ ਲਈ ਦੋ ਪੁਆਇੰਟ ਉਣਾਹਠ Factor ਲਈ C W P ਪੱਚੀ ਹਜ਼ਾਰ ਚਾਰ ਸੌ ਬੱਤੀ ਆਫ ਵੀਹ ਸੌ ਇੱਕੀ ਦੀ Next Hearing ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਬਹੁਤ ਹੀ ਲੰਬੇ ਸਮੇਂ ਤੋਂ ਪੈਨਸ਼ਨਰਸ ਦੋ ਪੁਆਇੰਟ ਉਣਾਹਠ Factor ਦੀ ਮੰਗ ਕਰ ਰਹੇ ਹਨ, ਪਰੰਤੂ ਸਰਕਾਰ ਇਸ ਪ੍ਰਤੀ ਟਾਲ ਮਟੋਲ ਹੀ ਕਰ ਰਹੀ ਹੈ। ਭਾਵੇਂ ਕਿ ਪੰਜਾਬ ਦੇ ਛੇਵੇਂ ਤਨਖਾਹ ਕਮਿਸ਼ਨ ਨੇ ਰეკਮੈਂਡੇਸ਼ਨ ਕੀਤੀ ਸੀ ਕਿ ਪੈਨਸ਼ਨਾਂ ਦੀ ਜੋ ਪੈਨਸ਼ਨ ਹੈ ਉਹ ਦੋ ਪੁਆਇੰਟ ਉਣਾਹਠ Factor ਦੇ ਨਾਲ ਸੋਧੀ ਜਾਵੇ, ਪਰੰਤੂ ਸਰਕਾਰ ਨੇ ਨਜ਼ਰਅੰਦਾਜ਼ ਕਰਦੇ ਹੋਏ ਜੋ Factor ਲਗਾਇਆ ਉਹ ਸੀ ਦੋ ਪੁਆਇੰਟ ਚਾਰ ਪੰਜ। ਅਤੇ ਇਹ ਦੋ ਪੁਆਇੰਟ ਚਾਰ ਪੰਜ Factor ਕਿਵੇਂ ਬਣਿਆ ਸੀ? ਇਹਦੇ ਵਿੱਚ ਜੋ ਡੀ ਏ ਸੀ ਉਸ ਵੇਲੇ ਇੱਕ ਸੌ ਤੇ ਤੇਰ੍ਹਾਂ ਪਰਸੈਂਟ ਦੇ ਹਿਸਾਬ ਦੇ ਨਾਲ ਪੰਦਰਾਂ ਪਰਸੈਂਟ ਦਾ ਵਾਧਾ ਦੇ ਕੇ ਤੇ ਬਣਾਇਆ ਗਿਆ ਸੀ, ਜਿਸ ਨਾਲ ਕਿ Factor ਦੋ ਪੁਆਇੰਟ ਉਣਾਹਠ ਦੀ ਬਜਾਏ ਦੋ ਪੁਆਇੰਟ ਚਾਰ ਪੰਜ ਹੀ ਬਣਿਆ ਸੀ। ਇਸ ਦੇ ਵਾਸਤੇ ਹਰ ਮੁਹਾਜ਼ ਦੇ ਉੱਤੇ ਚਾਰਾਜੋਈ ਪੈਨਸ਼ਨਾਂ ਦੁਆਰਾ ਕੀਤੀ ਗਈ, ਪਰੰਤੂ ਜਦੋਂ ਧਰਨੇ, ਮੁਜ਼ਾਹਰੇ, ਰੈਲੀਆਂ ਦਾ ਕੋਈ ਵੀ ਅਸਰ ਪੰਜਾਬ ਸਰਕਾਰ 'ਤੇ ਨਹੀਂ ਹੋਇਆ, ਤਾਂ ਫਿਰ ਹਾਰ ਕੇ ਉਹਨਾਂ ਨੇ ਮਾਣਯੋਗ Punjab and Haryana High Court ਦਾ ਦਰਵਾਜ਼ਾ ਖੜਕਾਇਆ ਅਤੇ ਉਸ ਦੇ ਨਾਲ ਉਹਨਾਂ ਨੂੰ ਜੋ ਹੈ ਇਸ ਪ੍ਰਤੀ ਜਿੱਤ ਵੀ ਪ੍ਰਾਪਤ ਹੋਈ। ਪਰੰਤੂ ਸਰਕਾਰ ਹੈ ਕਿ ਉਸ ਨੇ ਇਸ ਨੂੰ ਦੋ ਪੁਆਇੰਟ ਉਣਾਹਠ ਦੇ Factor ਨੂੰ ਲਾਗੂ ਤਾਂ ਕੀ ਕਰਨਾ ਸੀ, ਸਗੋਂ ਇਸ ਦੇ ਬਾਰੇ ਜੋ ਅਠਾਈ ਗਿਆਰਾਂ ਵੀਹ ਸੌ ਚੌਵੀ ਨੂੰ ਫੈਸਲਾ ਆਇਆ ਸੀ ਮਾਣਯੋਗ Punjab and Haryana High Court ਦਾ ਕਿ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਇਸ ਦਾ ਨਿਪਟਾਰਾ ਕੀਤਾ ਜਾਵੇ, ਸਰਕਾਰ ਨੂੰ ਤਾਕੀਦ ਕੀਤੀ ਗਈ ਸੀ, ਪਰ ਸਰਕਾਰ ਨੇ ਇਸ ਨੂੰ ਇੰਪਲੀਮੈਂਟ ਨਹੀਂ ਕੀਤਾ। ਸਗੋਂ ਇਸ ਦੇ ਬਾਰੇ ਹੁਣ ਜੋ ਸਪੀਕਿੰਗ ਆਰਡਰਸ ਜਾਰੀ ਕੀਤੇ ਗਏ ਹਨ ਉਹ ਵੀ ਬਹੁਤ ਹੀ ਕੰਪਲੈਕਸ ਹਨ ਅਤੇ ਉਹਨਾਂ ਦੇ ਵਿੱਚ ਸੱਚਾਈ ਨਹੀਂ ਹੈ, ਕਿਉਂਕਿ ਜੋ ਉਸ ਦੇ ਵਿੱਚ ਤੱਥ ਪੇਸ਼ ਕੀਤੇ ਗਏ ਹਨ ਉਹਨਾਂ ਵਿੱਚ ਇਹ ਕਿਹਾ ਗਿਆ ਹੈ ਕਿ ਵੀਹ ਸੌ ਗਿਆਰਾਂ ਵਿੱਚ ਜੋ ਵਾਧਾ ਦਿੱਤਾ ਗਿਆ ਸੀ ਗ੍ਰੇਡ ਦਾ, ਗ੍ਰੇਡ ਪੇ ਦਾ, ਅਤੇ ਉਸ ਦੇ ਨਾਲ ਵੀਹ ਸੌ ਸੋਲਾਂ ਤੋਂ ਪਹਿਲਾਂ ਜੋ ਰਿਟਾਇਰ ਹੋਏ ਮੁਲਾਜ਼ਮ ਹਨ ਉਹਨਾਂ ਅਤੇ ਫਿਰ ਬਾਅਦ ਵਿੱਚ ਵੀਹ ਸੌ ਸੋਲਾਂ ਤੋਂ ਬਾਅਦ ਮੁਲਾਜ਼ਮਾਂ ਤੋਂ ਪੈਨਸ਼ਨ ਬਣੇ ਜੋ ਪੈਨਸ਼ਨਰਸ ਹਨ, ਉਹਨਾਂ ਦੇ ਵਿੱਚ ਪਾੜਾ ਹੋਰ ਵੀ ਵੱਧ ਜਾਏਗਾ ਤੇ ਇਸ ਦੇ ਨਾਲ ਬੇਇਨਸਾਫੀ ਹੋਵੇਗੀ। ਇੱਕ ਤਰ੍ਹਾਂ ਦੇ ਨਾਲ ਪੈਨਸ਼ਨਾਂ ਵਿੱਚ ਵੀ ਇੱਕ ਵੱਡਾ ਪਾੜਾ ਬਿਨਾਂ ਮਤਲਬ ਤੋਂ ਹੀ ਪਾਉਣ ਦਾ ਜੋ ਉਪਰਾਲਾ ਕਰ ਦਿੱਤਾ ਗਿਆ। ਇੱਥੋਂ ਤੱਕ ਕਿ ਸਪੀਕਿੰਗ ਆਰਡਰ ਜੋ ਦਿੱਤੇ ਗਏ, ਸਪੀਕਿੰਗ ਆਰਡਰ ਜੋ ਵਿੱਤ ਵਿਭਾਗ ਵੱਲੋਂ ਪੇਸ਼ ਕੀਤੇ ਗਏ, ਉਸ ਦੇ ਵਿੱਚ ਇੱਕ ਜਗ੍ਹਾ ਤੇ ਇਹ ਵੀ ਲਿਖ ਦਿੱਤਾ ਗਿਆ ਕਿ ਦੋ ਪੁਆਇੰਟ ਉਨਾਹਠ ਦਾ Factor ਤਾਂ ਪੈਨਸ਼ਨਰਾਂ ਨੂੰ ਪਹਿਲਾਂ ਹੀ ਦੇ ਦਿੱਤਾ ਗਿਆ ਹੈ, ਜਦੋਂ ਕਿ ਇਹ ਬਹੁਤ ਸੱਚਾਈ ਤੋਂ ਕੋਹਾਂ ਦੂਰ ਹੈ। ਹੁਣ ਜਦੋਂ ਕਿ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਇਹ ਕੇਸ ਚੱਲ ਰਿਹਾ ਹੈ, ਸੀ ਡਬਲਿਊ ਪੀ ਨੰਬਰ ਪੱਚੀ ਹਜ਼ਾਰ ਚਾਰ ਸੌ ਬੱਤੀ ਆਫ ਵੀਹ ਸੌ ਇੱਕੀ, ਤਾਂ ਇਸ ਦੀ ਅਗਲੀ ਸੁਣਵਾਈ ਦੀ ਮਿਤੀ ਜੋ ਹੈ ਉਹ ਹੁਣ ਛੇ ਗਿਆਰਾਂ ਵੀਹ ਸੌ ਪੱਚੀ ਨੂੰ ਰੱਖੀ ਗਈ ਹੈ, ਜਿਸ ਦੀ ਕਿ ਸੁਣਵਾਈ ਕੋਰਟ ਨੰਬਰ ਦਸ ਦੇ ਵਿੱਚ ਸੀਰੀਅਲ ਨੰਬਰ ਦੋ ਸੌ ਪਝੱਤਰ ਤੇ ਕੀਤੀ ਜਾਵੇਗੀ ਤੇ ਇਹ ਸੁਣਵਾਈ ਆਨਰੇਬਲ ਮਿਸਟਰ ਜਸਟਿਸ ਅਨੁਪਿੰਦਰ ਸਿੰਘ ਗਰੇਵਾਲ ਤੇ ਦੀਪਕ ਮਨਚੰਦਾ ਦੇ ਡਬਲ ਬੈਂਚ ਦੇ ਉੱਤੇ ਇਹ ਸੁਣਵਾਈ ਕੀਤੀ ਜਾਵੇਗੀ। ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਇਸ ਸੁਣਵਾਈ ਤੋਂ ਬਾਅਦ ਕੀ ਇਸ ਦੀ ਰੈਪਰਕਸ਼ਨ ਆਉਂਦੀ ਹੈ, ਇਸ ਦੀ ਆਊਟਕਮ ਕੀ ਨਿਕਲਦੀ ਹੈ। ਜੋ ਵੀ ਇਸ ਦੇ ਆਊਟਕਮ ਹੋਏਗੀ, ਉਸ ਬਾਰੇ ਆਪ ਜੀ ਨੂੰ ਇੱਕ ਵੀਡੀਓ ਦੇ ਮਾਧਿਅਮ ਰਾਹੀਂ ਜਾਣਕਾਰੀ ਦੇ ਦਿੱਤੀ ਜਾਵੇਗੀ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।